waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪਹਿਲਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਕੁਝ ਗੁਰਸਿੱਖਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਸ ਬੇਨਤੀ ਕਰਕੇ ਪੁੱਛਿਆ ਕਿ ਮਹਾਰਾਜ ਜੀ, ਇਸ ਸੰਸਾਰ ਦਾ ਵਰਤਾਰਾ ਕਿਹੋ ਜਿਹਾ ਹੈ? ਤਦ ਫਿਰ ਸਿੱਖਾਂ ਦੀ ਬੇਨਤੀ ਸੁਣ ਕੇ ਸਤਿਗੁਰੂ ਸਾਹਿਬ ਜੀ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਸਲੋਕ ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਕਲੀ ਕਲਯੁਗ ਦੇ ਅੰਦਰ ਵਿੱਚ ਤਾਂ ਜੀਵ ਮਾਨੋ ਜਿੰਨਾਂ ਭੂਤਨਿਆਂ ਦਾ ਹੀ ਅਵਤਾਰ ਕਹੀਏ ਜਨਮ ਲੈ ਕੇ ਆਏ ਹਨ। ਕਲ ਮਹਿ ਪ੍ਰੇਤ ਜਿਨੀ RAM ਨਾ ਪਛਾਤਾ, ਜਿਨ੍ਹਾਂ ਨੇ waheguru ਨੂੰ ਨਹੀਂ ਪਛਾਣਿਆ, waheguru ਦਾ ਨਾਮ ਨਹੀਂ ਜਪਿਆ, ਪਾਤਸ਼ਾਹ ਫਰਮਾਉਂਦੇ ਉਹ ਸਾਰੇ ਹੀ ਜਿੰਨ ਭੂਤ ਹਨ। ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਉਹਨਾਂ ਦਾ ਪੁੱਤ ਵੀ ਜਨੂਰਾ ਭਾਵ ਜਿੰਨ ਹੈ, ਭੂਤ ਹੈ। ਉਹਨਾਂ ਦੀ ਧੀ ਵੀ ਜਨੂਰੀ ਹੈ, ਭੂਤਨੀ ਹੈ। ਅਤੇ ਜੋਰੂ ਇਸਤਰੀ ਜਿੰਨਾਂ ਭੂਤਨਿਆਂ ਦੀ ਸਿਕਦਾਰ ਸਰਦਾਰ ਬਣੀ ਹੋਈ ਆ। ਮਹੱਲਾ ਪਹਿਲਾ। ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ। ਹੇ ਭਾਈ, ਜੋ ਹਿੰਦੂ ਲੋਕ ਮੂਲੇ ਮੁੱਢ ਮੂਲ ਰੂਪ ਬ੍ਰਹਮ ਨੂੰ ਭੁੱਲ ਗਏ ਹਨ, ਉਹ ਅਖੁੱਟੀ ਖੋਟੇ ਰਸਤੇ ਜਾ ਰਹੇ ਆ, ਨਿਖੁੱਟੇ ਜਾਂਦੇ ਹਨ। ਅਖੁੱਟੀ ਭਾਵ ਮੁੱਕਦੇ ਜਾ ਰਹੇ ਆ। ਨਾਰਦ ਕਹਿਆ ਸੇ ਪੂਜ ਕਰਾਹੀ। ਜੋ ਨਾਰਦ ਮੁਨੀ ਨੇ ਆਖਣਾ ਕੀਤਾ ਹੈ ਉਸ ਪ੍ਰਕਾਰ ਹੀ ਪੂਜਾ ਕਰਦੇ ਹਨ। ਅਰਥਾਤ ਨਾਰਦ ਮੁਨੀ ਨੇ ਪੰਚਰਾਤਰ ਗ੍ਰੰਥ ਵਿੱਚ 11 ਪ੍ਰਕਾਰ ਦੀ ਭਗਤੀ ਲਿਖੀ ਹੋਈ ਹੈ। ਨਾਰਦ ਮੁਨੀ ਨੂੰ ਹਿੰਦੂਆਂ ਨੇ ਪੁੱਛਿਆ ਸੀ ਕਿ ਮੁਨੀ ਜੀ, ਸਾਨੂੰ ਦੱਸੋ ਕਿ ਅਸੀਂ ਪੂਜਾ ਕਿਵੇਂ ਕਰਿਆ ਕਰੀਏ। ਤਾਂ ਨਾਰਦ ਮੁਨੀ ਨੇ ਕਿਹਾ ਕਿ ਆਪਣੇ ਦੇਵਤਿਆਂ ਨੂੰ ਚਿੱਤ ਵਿੱਚ ਚੇਤੇ ਕਰਿਆ ਕਰੋ, ਜੇ ਨਾ ਚੇਤੇ ਆਵੇ ਤਾਂ ਉਸ ਦੀ ਮੂਰਤ ਬਣਾ ਲਿਆ ਕਰੋ, ਫਿਰ ਉਸ ਦੀ ਚਿੱਤ ਵਿੱਚ ਉਪਾਸ਼ਨਾ ਕਰੋ। ਜੇ ਮੂਰਤ ਵੀ ਚੇਤੇ ਨਾ ਆਵੇ ਤਾਂ ਫਿਰ ਉਸ ਦਾ ਵਾਹਨ ਬਣਾ ਲਿਆ ਕਰੋ, ਵਾਹਨ ਭਾਵ ਜਿਸ 'ਤੇ ਉਹ ਸਵਾਰੀ ਕਰਦਾ, ਤੇ ਮਨ ਨਾਲ ਚਿੰਤਨ ਕਰਿਆ ਕਰੋ। ਇਹ ਸੁਣ ਕੇ ਹਿੰਦੂਆਂ ਨੇ ਮੂਰਤਾਂ ਵੀ ਬਣਾ ਲਈਆਂ, ਉਹਨਾਂ ਦੇ ਵਾਹਨ ਵੀ ਬਣਾ ਲਏ। ਜਿਵੇਂ ਗਣੇਸ਼ ਤੇ ਉਸ ਦਾ ਵਾਹਨ ਚੂਹਾ ਹੈ, ਸ਼ਿਵਜੀ ਤੇ ਉਸ ਦਾ ਵਾਹਨ ਬਲਦ ਹੈ, ਇਤਿਆਦਿ ਮੂਰਤਾਂ ਬਣਾ ਕੇ ਉਹਨਾਂ ਨੂੰ ਪੂਜਣ ਲੱਗ ਪਏ। ਨਾਰਦ ਮੁਨੀ ਨੇ ਤਾਂ ਕਿਹਾ ਸੀ ਕਿ ਉਸ ਦਾ ਧਿਆਨ ਧਰਿਆ ਕਰੋ, ਪਰ ਇਹ ਧਿਆਨ ਨੂੰ ਭੁੱਲ ਗਏ, ਕੇਵਲ ਮੂਰਤਾਂ ਦੀ ਪੂਜਾ ਕਰਨ ਲੱਗ ਪਏ।
ਇਸ ਪ੍ਰਕਾਰ ਇਹ ਸਨਾਤਨ ਮਤ ਵਾਲੇ ਕਹਿੰਦੇ ਆ ਕਿ ਸਾਨੂੰ ਨਾਰਦ ਮੁਨੀ ਨੇ ਕਿਹਾ ਸੀ ਤੇ ਅਸੀਂ ਪੱਥਰਾਂ ਦੀ ਪੂਜਾ ਕਰਦੇ ਹਾਂ। ਅੰਧੇ ਗੁੰਗੇ ਅੰਧ ਅੰਧਾਰ। ਇਸ ਕਰਕੇ ਅੰਨਿਆਂ ਦੇ ਅੰਨੇ, ਅਗਿਆਨਤਾ ਦਾ ਗਾੜਾ ਹਨੇਰਾ ਹੈ। ਮਨ ਬੁੱਧ ਬੈਰਾਗ ਵਿਵੇਕ ਰੂਪੀ ਨੇਤਰਾਂ ਤੋਂ ਹੀਣੇ ਕਹੀਏ ਅੰਨੇ ਹਨ, ਪ੍ਰੀਤ ਰੂਪੀ ਰਸਨਾ ਤੋਂ ਬਗੈਰ ਗੂੰਗੇ ਹਨ ਤੇ ਹਿਰਦੇ ਅੰਦਰ ਅਗਿਆਨ ਦਾ ਹਨੇਰਾ ਪਿਆ ਹੋਇਆ ਹੈ। ਪਾਥਰ ਲੇ ਪੂਜਹਿ ਮੁਗਧ ਗਵਾਰ। ਇਹ ਐਸੇ ਮੁਗਧ ਬੇਸਮਝ ਤੇ ਗਵਾਰ ਝੱਲੇ ਹਨ ਜੋ ਪੱਥਰਾਂ ਨੂੰ ਲੈ ਲੈ ਕੇ ਪੂਜਦੇ ਆ। ਓਹੇ ਜਾ ਆਪ ਡੁੱਬੇ ਤੁਮ ਕਹਾ ਤਰਨਹਾਰ। ਹੇ ਭਾਈ, ਉਹ ਪੱਥਰ ਜਦੋਂ ਆਪ ਡੁੱਬ ਜਾਂਦੇ ਆ, ਪੱਥਰ ਦਾ ਸੁਭਾਅ ਡੁੱਬ ਜਾਂਦਾ, ਫਿਰ ਤੁਸੀਂ ਕਿਸ ਦੀ ਪੂਜਾ ਕਿਵੇਂ ਕਰਦੇ ਹੋ ਤੇ ਕਿਵੇਂ ਤਰੋਗੇ? ਭਾਵ ਪੱਥਰਾਂ ਦੀ ਪੂਜਾ ਕਰਕੇ ਕਿਵੇਂ ਤਰ ਸਕਦੇ ਹੋ? ਕਬੀਰ ਸਾਹਿਬ ਫਰਮਾਉਂਦੇ ਆਪਣੇ ਸ਼ਲੋਕ ਵਿੱਚ, ਕਬੀਰ ਪਾਹਨ ਪਰਮੇਸ਼ਰ ਕੀਆ, ਪੂਜੈ ਸਭ ਸੰਸਾਰ, ਇਸ ਭਰਵਾਸੇ ਜੋ ਰਹੇ ਬੂਡੇ ਕਾਲੀ ਧਾਰ। ਜਿਹੜੇ ਇਸ ਭਰਵਾਸੇ ਰਹਿ ਗਏ ਨਾ ਪੱਥਰਾਂ ਨੂੰ ਪੂਜਣ 'ਚ, ਕਬੀਰ ਸਾਹਿਬ ਆਂਦੇ ਉਹ ਬੜੀ ਕਾਲੀ ਧਾਰ ਦੇ ਵਿੱਚ ਡੁੱਬ ਗਏ। ਪੌੜੀ। ਸਭ ਕਿਹੋ ਤੇਰੈ ਵਸ ਹੈ ਤੂੰ ਸੱਚਾ ਸਾਹੁ। ਹੇ waheguru, ਸਾਰਾ ਕੁਝ ਹੀ ਤੇਰੇ ਵਸ ਹੈ, ਅਧੀਨ ਹੈ, ਤੂੰ ਸੱਚਾ ਸ਼ਾਹੂਕਾਰ ਹੈ, ਸਾਰਿਆਂ ਨੂੰ ਸਾਹੋ ਸਾਹ ਦੇਣ ਵਾਲਾ ਹੈ। ਭਗਤ ਰਤੇ ਰੰਗ ਏਕ ਕੈ ਪੂਰਾ ਵੇਸਾਹੁ। ਤੇਰੇ ਭਗਤ ਸੇਵਕ ਜਨ ਇੱਕ ਤੇਰੇ ਹੀ ਪ੍ਰੇਮ ਰੰਗ ਵਿੱਚ ਰੰਗੇ ਹੋਏ ਆ, ਉਹਨਾਂ ਨੂੰ ਤੇਰੇ ਉੱਪਰ ਪੂਰਨ ਵੇਸਾਹੋ ਭਰੋਸਾ ਹੈ। ਅੰਮ੍ਰਿਤ ਭੋਜਨ ਨਾਮ ਹਰ ਰੱਜ ਰੱਜ ਜਨ ਖਾਹੁ। ਹੇ ਹਰੀ, ਤੇਰਾ ਨਾਮ ਰੂਪੀ ਭੋਜਨ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਅੰਮ੍ਰਿਤ ਰੂਪ ਹੈ। ਤੇਰੇ ਜਨ ਦਾਸ ਇਸ ਭੋਜਨ ਨੂੰ ਰੱਜ ਰੱਜ ਕੇ ਖਾਂਦੇ ਹਨ। ਸਭ ਪਦਾਰਥ ਪਾਈਅਨ ਸਿਮਰਨ ਸਚ ਲਾਹੁ। ਤੇਰੇ ਨਾਮ ਕਰਕੇ ਸਾਰੇ ਧਰਮ ਅਰਥ ਕਾਮ ਮੋਖ ਰੂਪੀ ਪਦਾਰਥ ਪਾ ਲਈਦੇ ਹਨ। ਤੇਰੇ ਸਿਮਰਨ ਯਾਦ ਕਰਨ ਦਾ ਹੀ ਸੱਚਾ ਲਾਭ ਪ੍ਰਾਪਤ ਹੁੰਦਾ ਹੈ। ਸੰਤ ਪਿਆਰੇ ਪਾਰ ਬ੍ਰਹਮ ਨਾਨਕ ਹਰ ਅਗਮ ਅਗਾਹੁ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਹੇ ਪਾਰ ਬ੍ਰਹਮ ਪਰਮੇਸ਼ਰ, ਸ਼ਾਂਤ ਚਿੱਤ ਮਹਾਤਮਾ ਜਨ ਤੈਨੂੰ ਪਿਆਰੇ ਆ, ਤੂੰ ਸਭ ਨੂੰ ਹਰਿਆ ਭਰਿਆ ਕਰਨ ਵਾਲਾ ਹਰ ਹੈ ਅਤੇ ਅਗਮ ਗਮਤਾ ਤੋਂ ਰਹਿਤ ਤੇ ਅਗਾਹ ਡੂੰਘਾ ਹੈ, ਬੁੱਧੀ ਕਰਕੇ ਵੀ ਗ੍ਰਹਿਣ ਨਹੀਂ ਕੀਤਾ ਜਾ ਸਕਦਾ। ਸ਼ਲੋਕ ਮਹੱਲਾ ਤੀਜਾ।
ਸਭ ਕਿਛ ਹੁਕਮੇ ਆਵਦਾ, ਸਭ ਕਿਛ ਹੁਕਮੇ ਜਾਏ। ਸਤਿਗੁਰੂ ਦੱਸ ਰਹੇ ਆ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਅੱਗੇ ਕਿ ਹੇ ਭਾਈ, ਇਹ ਸਾਰਾ ਕੁਝ ਜਿੰਨਾ ਸੰਸਾਰ ਵੇਖਦੇ ਪਏ ਹੋ, ਇਹ ਪ੍ਰਭੂ ਦੇ ਹੁਕਮ ਵਿੱਚ ਹੀ ਆਉਂਦਾ ਹੈ, ਭਾਵ ਉਤਪਤ ਹੁੰਦਾ, ਪੈਦਾ ਹੁੰਦਾ ਅਤੇ ਸਭ ਕਿਛ ਹੁਕਮੇ ਜਾਏ, ਸਾਰਾ ਕੁਝ ਹੀ ਹੁਕਮ ਵਿੱਚ ਚੱਲਿਆ ਜਾਂਦਾ। ਜੇ ਕੋ ਮੂਰਖ ਆਪੋ ਜਾਣੈ, ਅੰਧਾ ਅੰਧ ਕਮਾਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਆ ਵੀ ਜੇ ਕੋਈ ਮੂਰਖ ਬੇਸਮਝ ਪੁਰਸ਼ ਆਪਣੇ ਆਪ ਤੋਂ ਹੋਇਆ ਜਾਣਦਾ ਹੈ, ਕਹੇ ਕਿ ਮੈਂ ਵੀ ਸਭ ਕੁਝ ਕਰ ਸਕਦਾ, ਉਹ ਅੰਧਾ ਅਗਿਆਨੀ ਤੇ ਅੰਧ ਅਗਿਆਨਤਾਈ ਵਾਲੇ ਕਰਮ ਹੀ ਕਮਾਉਂਦਾ। ਨਾਨਕ ਹੁਕਮ ਕੋ ਗੁਰਮੁਖ ਬੁੱਝੈ, ਜਿਸਨੂੰ ਕਿਰਪਾ ਕਰੇ ਰਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਕੋਈ ਗੁਰਮੁਖ ਮੁਖੀ ਗੁਰਾਂ ਦੁਆਰਾ ਗੁਰਮੁਖ ਅਧਿਕਾਰੀ ਬਣ ਕੇ waheguru ਦੇ ਹੁਕਮ ਨੂੰ ਬੁੱਝਦਾ ਹੈ, ਜਿਸ ਨੂੰ ਰਜਾਏ ਆਗਿਆ ਕਰਨ ਵਾਲਾ ਪਰਮੇਸ਼ਰ ਆਪ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਇੱਕ ਜੋਗੀ ਨੇ ਬੇਨਤੀ ਕੀਤੀ ਕਿ ਮਹਾਰਾਜ, ਜੋਗ ਦੀ ਜੁਗਤੀ ਕਿਵੇਂ ਪ੍ਰਾਪਤ ਹੁੰਦੀ ਆ? ਤਾਂ ਗੁਰੂ ਜੀ ਉੱਤਰ ਦਿੰਦੇ ਹੋਏ ਵਿਚਾਰਦੇ ਆ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਹੇ ਭਾਈ, ਉਹੀ ਜੋਗੀ ਜੋਗ ਦੇ ਧਾਰਨ ਵਾਲਾ ਹੈ, ਸੋ ਉਹੀ ਜੀਵਾਤਮਾ ਨੂੰ ਪਰਮਾਤਮਾ ਵਿੱਚ ਜੋੜਨਾ ਪਾਉਂਦਾ ਹੈ, ਜਿਸ ਨੂੰ ਗੁਰਮੁਖ ਮੁਖੀ ਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਭੇਖੀ ਜੋਗ ਨ ਹੋਏ। ਉਸ ਜੋਗ ਦੇ ਧਾਰਨ ਵਾਲੇ ਦੀ ਦੇਹੀ ਰੂਪੀ ਨਗਰੀ ਵਿੱਚ ਸਾਰੇ ਕੋਈ ਦੈਵੀ ਗੁਣ ਆ ਵਸਦੇ ਆ ਤੇ ਇਕੱਲਾ ਲਿਬਾਸ ਧਾਰਨ ਨਾਲ ਜੋਗ ਨਹੀਂ ਹੁੰਦਾ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਜਿਹਾ ਕੋਈ ਵਿਰਲਾ ਟਾਵਾਂ ਟਾਵਾਂ ਹੀ ਜੋਗੀ ਜੋਗ ਦੇ ਧਾਰਨ ਵਾਲਾ ਹੈ, ਜਿਸ ਦੇ ਘਟ ਹਿਰਦੇ ਵਿੱਚ ਪਰਮੇਸ਼ਰ ਪ੍ਰਗਟ ਕੀਏ ਪ੍ਰਤੱਖ ਸਾਖਸ਼ਾਤ ਹੋ ਜਾਂਦਾ ਹੈ। ਪੌੜੀ। ਆਪੇ ਜੰਤ ਉਪਾਇਨ ਆਪੇ ਆਧਾਰ। ਹੇ ਭਾਈ, ਉਸ ਪ੍ਰਭੂ ਨੇ ਆਪ ਹੀ ਸਭ ਜੀਵ ਜੰਤ ਉਪਾਇਨ ਪੈਦਾ ਕੀਤੇ ਆ, ਆਪ ਹੀ ਸਾਰਿਆਂ ਨੂੰ ਆਧਾਰ ਆਸਰਾ ਦੇਣ ਵਾਲਾ ਹੈ। ਆਪੇ ਸੂਖਮ ਭਾਲੀਐ ਆਪੇ ਪਾਸਾਰ। ਆਪ ਹੀ ਸੂਖਮ ਰੂਪ ਹਿਰਨ ਗਰਭ ਰੂਪ ਵਿੱਚ ਭਾਲੀਦਾ ਵੇਖੀਦਾ, ਆਪ ਹੀ ਵਿਰਾਟ ਰੂਪ ਪਾਸਾਰ ਪਸਾਰੇ ਵਾਲਾ ਹੈ।
ਸੋ ਅੱਗੇ ਦੱਸਦੇ ਆ, ਆਪ ਹੀ ਸੂਖਮ ਨਿਰਗੁਣ ਸਰੂਪ ਕਰਕੇ ਖੋਜੀਦਾ ਹੈ, ਆਪ ਹੀ ਪਸਾਰੇ ਵਾਲਾ ਸਰਗੁਣ ਸਰੂਪ ਹੈ। ਆਪ ਇਕਾਤੀ ਹੋਏ ਰਹੈ ਆਪੇ ਵੱਡ ਪਰਵਾਰ। ਆਪ ਹੀ ਇਕਾਂਤ ਵਿੱਚ ਅਦਵੈਤ ਰੂਪ ਹੋ ਕੇ ਇਕੱਲਾ ਰਹਿੰਦਾ, ਆਪ ਹੀ ਸੰਸਾਰ ਉਤਪਤ ਕਰਕੇ ਵੱਡੇ ਪਰਿਵਾਰ ਵਾਲਾ ਕਹਾਉਂਦਾ ਤੇ ਹੋ ਜਾਂਦਾ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਪਾਸੋਂ ਇਹ ਦਾਨ ਮੰਗਣਾ ਕਰੀਏ ਕਿ ਮਹਾਰਾਜ ਸਾਨੂੰ ਆਪਣੇ ਸੰਤ ਜਨਾਂ ਦੇ ਚਰਨਾਂ ਦੀ ਰੇ ਨਾਰ ਧੂੜੀ ਦੇਣਾ ਕਰੋ। ਹੋਰ ਦਾਤਾਰ ਨ ਸੁਝਈ ਤੂੰ ਦੇਵਨਹਾਰ ਸੁਧ। ਹੇ ਮਹਾਰਾਜ, ਤੇਰੇ ਵਰਗਾ ਕੋਈ ਹੋਰ ਦਾਤਾਰ ਦਾਤਾ ਸਾਨੂੰ ਇਸ ਸੰਸਾਰ ਵਿੱਚ ਸੁਝਈ ਨਹੀਂ ਦਿਸਦਾ। ਤੂੰ ਆਪ ਹੀ ਸਭ ਆਨੰਦ ਸਭ ਪਦਾਰਥ ਦੇਣ ਵਾਲਾ ਹੈ। ਸੁੱਧ, ਇਹ ਸਭ ਬਾਣੀ ਸ਼ੁੱਧ ਕੀਤੀ ਹੋਈ ਹੈ ਤੇ ਕੋਈ ਵੀ ਆਪਣੀ ਮਰਜ਼ੀ ਨਾਲ ਇਸ ਉੱਪਰ ਕਲਮ ਨਾ ਚੁੱਕੇ। ਸੋ ਅੱਗੇ ਇੱਥੋਂ ਤੱਕ ਰਾਗ ਬਿਹਾਗੜਾ ਦੀ ਸਮਾਪਤੀ ਹੋ ਰਹੀ ਆ। ਅੱਗੇ ਰਾਗ ਵਡਹੰਸ ਦੀ ਆਰੰਭਤਾ ਹੋ ਰਹੀ ਹੈ। ਆਓ ਸਤਿਗੁਰੂ ਨਾਲ ਅੱਗੇ ਰਾਗ ਵਡਹੰਸ ਦੀ ਰਾਹੀਂ ਆਪਾਂ ਵਿਚਾਰ ਨਾਲ ਜੁੜੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਜੋ ਅਦੁੱਤੀ ਬ੍ਰਹਮ ਹੈ, ਜੋ ਓੰਕਾਰ ਸਰਬ ਦਾ ਪ੍ਰਕਾਸ਼ਕ, ਸਤ ਤ੍ਰੈ ਕਾਲ ਅਬਾਧ ਰੂਪ ਹੈ, ਨਾਮ ਪ੍ਰਸਿੱਧ ਕਰਤਾ ਸ੍ਰਿਸ਼ਟੀ ਦਾ ਰਚੈਤਾ, ਪੁਰਖ ਪੂਰਨ ਨਿਰਭਉ ਭੈ ਤੋਂ ਰਹਿਤ ਹੈ, ਨਿਰਵੈਰ ਜਿਸ ਦਾ ਕਿਸੇ ਨਾਲ ਵੈਰ ਨਹੀਂ, ਵੈਰ ਤੋਂ ਵੀ ਰਹਿਤ ਹੈ, ਨਾ ਉਹਦਾ ਕਿਸੇ ਨਾਲ ਵੈਰ, ਨਾ ਉਹਦੇ ਨਾਲ ਕਿਸੇ ਦਾ ਵੈਰ। ਅਕਾਲ ਕਾਲ ਤੋਂ ਰਹਿਤ ਹੈ, ਮੂਰਤ ਸਰੂਪ ਅਜੂਨੀ ਜੂਨਾ ਤੋਂ ਰਹਿਤ ਹੈ, ਸੈਭੰ ਸੁਤੇ ਪ੍ਰਕਾਸ਼ ਰੂਪ ਹੈ, ਗੁਰ ਚੇਤਨ ਤੇ ਪ੍ਰਸਾਦ ਆਨੰਦ ਸਰੂਪ ਹੈ। ਅਜਿਹੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ waheguru ਗੁਰ ਪ੍ਰਸਾਦ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪਹਿਲਾ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਜਗਤ ਜਲੰਦੇ ਨੂੰ ਤਾਰਦੇ ਹੋਏ 12 ਸਾਲਾਂ ਬਾਅਦ ਵਾਪਸ ਆਪਣੇ ਨਗਰ ਆਏ, ਤਾਂ ਨਗਰ ਤੋਂ ਬਾਹਰ ਹੀ ਭਾਈ ਬਾਲਾ ਜੀ ਦੇ ਪਿਤਾ ਚੰਦਰ ਭਾਨ ਜੀ ਦੇ ਖੂਹ ਉੱਪਰ ਆਣ ਕੇ ਬਿਰਾਜ ਗਏ। ਭਾਈ ਮਰਦਾਨਾ ਜੀ ਆਗਿਆ ਲੈ ਕੇ ਆਪਣੇ ਘਰ ਆ ਗਏ। ਪਿੰਡ ਵਿੱਚ ਭਾਈ ਮਰਦਾਨਾ ਜੀ ਦੇ ਆਉਣ ਦਾ ਪਤਾ ਲੱਗਣ ਕਰਕੇ ਮਾਤਾ ਤ੍ਰਿਪਤਾ ਜੀ ਨੇ ਭਾਈ ਮਰਦਾਨਾ ਜੀ ਤੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਬਾਰੇ ਪੁੱਛਿਆ ਤਾਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਵਰਜਣ ਤੋਂ ਕੁਝ ਨਾ ਆਖਿਆ ਤੇ ਚੁੱਪ ਕਰਕੇ ਸਾਰਿਆਂ ਨੂੰ ਮਿਲ ਕੇ ਘਰੋਂ ਬਾਹਰ ਨੂੰ ਤੁਰ ਪਿਆ। ਮਾਤਾ ਜੀ ਨੇ ਵੇਖਿਆ ਕਿ ਭਾਈ ਮਰਦਾਨਾ ਬਾਹਰ ਨੂੰ ਚੱਲਿਆ ਹੈ, ਜ਼ਰੂਰ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਜਾਵੇਗਾ, ਉਹਨਾਂ ਦੇ ਰੋਕਣ ਕਰਕੇ ਇਹ ਕੁਝ ਵੀ ਦੱਸਦਾ ਨਹੀਂ ਆ।
ਤਦ ਮਾਤਾ ਜੀ ਕੁਝ ਬਸਤਰ ਅਤੇ ਸੋਹਣੇ ਸੋਹਣੇ ਭੋਜਨ ਤਿਆਰ ਕਰਕੇ ਭਾਈ ਮਰਦਾਨਾ ਜੀ ਦੇ ਮਗਰ ਮਗਰ ਭਾਵ ਪਿੱਛੇ ਪਿੱਛੇ ਭਾਈ ਚੰਦਰਭਾਨ ਜੀ ਦੇ ਖੂਹ 'ਤੇ ਪਹੁੰਚ ਗਏ। ਤਦ ਸਤਿਗੁਰਾਂ ਨੇ ਮਾਤਾ ਨੂੰ ਆਉਂਦਿਆਂ ਵੇਖ ਕੇ ਉਹਨਾਂ ਦੇ ਚਰਨੀ ਮੱਥਾ ਲਾ ਕੇ ਉਹਨਾਂ ਦਾ ਸਤਿਕਾਰ ਕੀਤਾ। ਮਾਤਾ ਜੀ ਨੇ ਮਿੱਠੇ ਭੋਜਨ ਤੇ ਬਸਤਰ ਗੁਰੂ ਸਾਹਿਬ ਜੀ ਅੱਗੇ ਰੱਖ ਦਿੱਤੇ ਅਤੇ ਪਿਆਰ ਵਿੱਚ ਭਿੱਜ ਕੇ ਕਿਹਾ ਕਿ ਹੇ ਪੁੱਤਰ, ਮੈਂ ਤੇਰੇ ਤੋਂ ਬਲਿਹਾਰ ਕੁਰਬਾਨ ਜਾਂਦੀ ਹਾਂ। ਤਦ ਸਤਿਗੁਰੂ ਜੀ ਪਹਿਲਾਂ ਪਰਮੇਸ਼ਰ ਦੀ ਭਗਤੀ ਵਾਲਿਆਂ ਦੀ ਹਾਲਤ ਦੱਸ ਕਰਕੇ ਕਿ ਭਗਤਾਂ ਨੂੰ ਪ੍ਰਭੂ ਨਾਮ ਤੋਂ ਬਿਨਾਂ ਹੋਰ ਕੁਝ ਵੀ ਪਿਆਰਾ ਨਹੀਂ ਲੱਗਦਾ, ਇਹ ਸ਼ਬਦ ਉਚਾਰਨ ਕਰਦੇ ਆ। ਬਾਹਰੀ ਦ੍ਰਿਸ਼ਟਾਂਤ ਦੇਣਗੇ ਕਿ ਜਿਵੇਂ ਅਮਲੀ ਨੂੰ ਅਮਲ ਪਿਆਰਾ ਹੁੰਦਾ ਹੈ, ਜਿਵੇਂ ਮੱਛੀ ਨੂੰ ਪਾਣੀ ਪਿਆਰਾ ਹੁੰਦਾ, ਇਸ ਤਰ੍ਹਾਂ ਗੁਰੂ ਸਾਹਿਬ ਅੱਗੇ ਕਿਰਪਾ ਕਰਕੇ ਸਾਨੂੰ ਵਿਚਾਰ ਦੱਸਣਗੇ। ਅਮਲੀ ਅਮਲ ਨ ਅੰਬੜੈ, ਮੱਛੀ ਨੀਰ ਨ ਹੋਏ। ਹੇ ਮਾਤਾ ਜੀ, ਜਿਵੇਂ ਅਮਲੀ ਨਸ਼ਈ ਪੁਰਸ਼ ਨੂੰ ਅਮਲ ਨਸ਼ਾ ਨਾ ਅੰਬੜੈ ਅੱਪੜੇ ਮਿਲੇ ਅਤੇ ਮਛਲੀ ਨੂੰ ਨੀਰ ਪਾਣੀ ਪ੍ਰਾਪਤ ਨਾ ਹੋਵੇ, ਤਾਂ ਉਹ ਬਹੁਤ ਵਿਆਕੁਲ ਹੁੰਦੇ, ਵਿਰਲਾਪ ਕਰਦੇ ਆ ਅਤੇ ਹੋਰ ਕਿਸੇ ਪਦਾਰਥ ਨਾਲ ਉਹ ਤ੍ਰਿਪਤ ਨਹੀਂ ਹੁੰਦੇ। ਜੋ ਰਤੇ ਸਹਿ ਆਪਣੈ ਤਿਨ ਭਾਵੈ ਸਭ ਕੋਇ। ਇਸੇ ਪ੍ਰਕਾਰ ਹੇ ਮਾਤਾ ਜੀ, ਜਿਹੜੇ ਆਪਣੇ ਸਹਿਪਤੀ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਆ, ਉਹਨਾਂ ਨੂੰ ਭਾਵੇਂ ਹੋਰ ਸਾਰੇ ਕੋਈ ਪਦਾਰਥ ਦੇ ਦਈਏ, ਪਰ ਉਹਨਾਂ ਨੂੰ waheguru ਦੇ ਦਰਸ਼ਨਾਂ ਨਾਮ ਤੋਂ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ ਅਤੇ ਉਹ ਪ੍ਰਸੰਨ ਨਹੀਂ ਹੁੰਦੇ। ਹਉ ਵਾਰੀ ਵੰਞਾ ਖਨੀਐ ਵੰਞਾ ਤਉ ਸਾਹਿਬ ਕੇ ਨਾਵੈ ਰਹਾਉ। ਹੇ ਸਾਹਿਬ ਮਾਲਕ waheguru, ਤੇਰੇ ਨਾਵੈ ਨਾਮ ਦੇ ਉੱਪਰੋਂ ਮੈਂ ਵਾਰਨੇ ਵੰਞਾਂ ਜਾਂਦਾ ਹਾਂ। ਅੰਤঃਕਰਨ ਦੇ ਚਾਰ ਟੁਕੜੇ ਭਾਵ ਮਨ, ਬੁੱਧ, ਚਿੱਤ, ਹੰਕਾਰ ਦੀ ਹੰਗਤਾ ਦੇ ਖੰਨੀਆਂ ਟੋਟੇ ਟੋਟੇ ਕਰਕੇ ਤੇਰੇ ਉੱਪਰੋਂ ਸਦਕੇ ਜਾਂਦਾ ਹਾਂ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰਦੇ ਹਨ। ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ। ਸਾਹਿਬ ਮਾਲਕ waheguru ਸਫਲਿਓ ਸਹਿਤ ਗਿਆਨ ਫਲ ਦੇ ਰੁੱਖੜਾ ਰੁੱਖ ਦੀ ਨਿਆਈ ਹੈ, ਜਿਸ ਵਿੱਚ ਸ਼ੁੱਧ ਬ੍ਰਹਮ ਭੂਮੀ ਦੀ ਨਿਆਈ ਹੈ, ਈਸ਼ਰ ਬੀਜ ਦੀ ਨਿਆਈ ਹੈ, ਹਿਰਨ ਗਰਭ ਅੰਕੁਰ ਦੀ ਨਿਆਈ ਹੈ, ਵੈਰਾਟ ਮੂਲ ਦੀ ਨਿਆਈ ਹੈ, ਬ੍ਰਹਮਾ ਪੱਤਿਆਂ, ਵਿਸ਼ਨੂੰ ਟਾਹਣੀਆਂ ਤੇ ਸ਼ਿਵਜੀ ਫੁੱਲਾਂ ਦੀ ਨਿਆਈ ਹੈ, ਬ੍ਰਹਮ ਗਿਆਨੀ ਫਲ ਦੀ ਨਿਆਈ ਹਨ। ਮਾਲਕ ਆਪ ਹੀ ਸਤਿਗੁਰੂ ਸਰੂਪ ਸਹਿਤ ਗਿਆਨ ਫਲ ਦੇ ਬ੍ਰਿਛ ਹੈ ਅਤੇ ਜਿਸ ਦਾ ਨਾਮ ਰੂਪੀ ਅੰਮ੍ਰਿਤ ਰਸ ਹੈ। ਜਿਨ ਪੀਆ ਤੇ ਤ੍ਰਿਪਤ ਭਏ, ਹਉ ਤਿਨ ਬਲਿਹਾਰੈ ਜਾਉ। ਜਿਨ੍ਹਾਂ ਨੇ ਉਸ ਨਾਮ ਅੰਮ੍ਰਿਤ ਰਸ ਨੂੰ ਪੀਤਾ ਹੈ ਤੇ ਉਹ ਸਦਾ ਵਾਸਤੇ ਤ੍ਰਿਪਤ ਹੋਏ ਭਾਵ ਰੱਜ ਗਏ। ਅਸੀਂ ਉਹਨਾਂ ਤੋਂ ਸੈਂਕੜੇ ਵਾਰ ਬਲਿਹਾਰ ਕੁਰਬਾਨ ਜਾਂਦੇ ਹਾਂ। ਤਦ ਫਿਰ ਮਾਤਾ ਜੀ ਨੇ ਪ੍ਰਸ਼ਨ ਕੀਤਾ ਜਾਂ ਜਗਿਆਸੂ ਬੇਨਤੀ ਕਰਦਾ ਹੈ, ਉਸ ਨੂੰ ਸਤਿਗੁਰੂ ਜੀ ਆਪਣੇ ਮੁਖ ਦੁਆਰਾ ਉਚਾਰਦੇ ਆ।
ਮੈਂ ਕੀ ਨਦਰ ਨ ਆਵਹੀ ਵਸਹਿ ਹੱਬੀਆਂ ਨਾਲ। ਹੇ ਮਹਾਰਾਜ ਜੀ, ਜੋ ਤਤ ਬੇਤੇ ਮਹਾਤਮਾ ਰੂਪ ਹੱਬੀਆਂ ਸਾਰੀਆਂ ਸਖੀਆਂ ਦੇ ਨਾਲ ਸਾਥ ਪਤੀ ਪਰਮੇਸ਼ਰ ਵਸਦਾ ਵਾ, ਪਰ ਉਹ ਮੈਨੂੰ ਕੀ ਕਿਉਂ ਨਹੀਂ ਨਦਰ ਦ੍ਰਿਸ਼ਟੀ ਵਿੱਚ ਆਉਂਦਾ। ਤਿਖਾ ਤਿਹਾਇਆ ਕਿਉ ਲਹੈ ਜਾ ਸਰ ਭੀਤਰ ਪਾਲ। ਸਤਿਗੁਰੂ ਜੀ ਉੱਤਰ ਦਿੰਦੇ ਆ ਕਿ ਜੋ ਪਿਆਸਾ ਹੈ ਉਸ ਦੀ ਤ੍ਰੇਹ ਕਿਵੇਂ ਉਤਰੇਗੀ ਜਦੋਂ ਤਿਹਾਏ ਤੇ ਸਰ ਸਰੋਵਰ ਦੇ ਭੀਤਰ ਵਿੱਚ ਪਾਲ ਕੰਧ ਖੜੀ ਆ। ਜਿਵੇਂ ਤਿਹਾਏ ਨੇ ਪਾਣੀ ਪੀਣਾ ਹੋਵੇ ਤੇ ਸਰੋਵਰ ਤੇ ਸਾਹਮਣੇ ਹੈ ਪਰ ਵਿੱਚ ਕੰਧ ਹੈ। ਭਾਵ ਜਦੋਂ ਤੱਕ ਅੰਤঃਕਰਨ ਦੇ ਵਿੱਚ ਅਗਿਆਨਤਾ ਦੀ ਕੰਧ ਹੈ ਤਦੋਂ ਤੱਕ ਪ੍ਰਾਪਤੀ ਨਹੀਂ ਹੋ ਸਕਦੀ। ਸਾਧ ਸੰਗਤ ਰੂਪੀ ਸਰੋਵਰ ਵੀ ਹੈ ਜਿਸ ਵਿੱਚ ਭਜਨ ਸਿਮਰਨ ਰੂਪੀ ਜਲ ਹੈ। ਇਸ ਜਲ ਦਾ ਤਿਹਾਇਆ ਹੋਇਆ ਆਪਣੀ ਤ੍ਰੇਹ ਕਿਵੇਂ ਬੁਝਾ ਸਕਦਾ ਜਦੋਂ ਆਪਣੇ ਅੰਦਰ ਮਨਮੁਖਤਾ ਰੂਪੀ ਕੰਧ ਖੜੀ ਕਰੀ ਬੈਠਾ। ਅੰਤঃਕਰਨ ਰੂਪੀ ਤਲਾਅ ਹੈ, ਪ੍ਰਭੂ ਦਾ ਸਰਵਣ ਮੰਨਣ ਨਿਧਿਆਸਨ ਰੂਪੀ ਜਲ ਹੈ। ਇਸ ਤੋਂ ਤਿਹਾਇਆ ਹੋਇਆ ਜੋ ਜਗਿਆਸੂ ਹੈ ਉਸ ਦੀ ਪਿਆਸ ਕਿਵੇਂ ਸ਼ਾਂਤ ਹੋਵੇ ਜਦ ਉਸ ਦੇ ਅੰਦਰ ਹੰਗਤਾ ਮਮਤਾ ਦੀ ਹਉਮੈ ਦੀ ਕੰਧ ਉਸਰੀ ਹੋਈ ਆ। ਆਤਮਾ ਆਨੰਦ ਰੂਪੀ ਸਰੋਵਰ ਹੈ, ਉਸ ਵਿੱਚੋਂ ਬ੍ਰਹਮਾ ਆਨੰਦ ਰੂਪੀ ਜਲ ਕਿਵੇਂ ਪ੍ਰਾਪਤ ਕਰ ਸਕੇ ਜਦ ਕਿ ਅੰਦਰ ਤਾਂ ਦੇਹ ਅਧਿਆਸ ਰੂਪੀ ਕੰਧ ਹੈ। ਕਹਿੰਦਾ ਹੈ ਜੋ ਕੁਝ ਹੈ ਮੈਂ ਹੀ ਹਾਂ, ਸਭ ਬਾਕੀ ਮੂਰਖ ਹਨ। ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਮੈਂ ਤਾਂ ਤੇਰਾ ਬਾਣੀਆ ਹਾਂ, ਵਣਜਾਰਾ ਹਾਂ, ਬਾਣੀ ਉਚਾਰਨ ਵਾਲਾ ਹਾਂ, ਤੂੰ ਸਾਡਾ ਸਾਹਿਬ ਮਾਲਕ ਹੈ ਤੇ ਮੈਂ ਤੇਰੇ ਕੋਲ ਤੇਰੀ ਨਾਮ ਰੂਪੀ ਰਾਸ ਪੂੰਜੀ ਹੈ, ਮੇਰੀ ਸ਼ਰਧਾ ਰੂਪੀ ਰਾਸ ਪੂੰਜੀ ਹੈ। ਮਨ ਤੇ ਧੋਖਾ ਤਾਲ ਹੈ ਜਾ ਸਿਫਤ ਕਰੀ ਅਰਦਾਸ। ਹੇ ਮਹਾਰਾਜ ਜੀ, ਮੇਰੇ ਮਨ ਤੋਂ ਧੋਖਾ ਸੰਸਾ ਭੁਲੇਖਾ ਤਦ ਹੀ ਲਹੇਗਾ ਜਦ ਮੈਂ ਤੇਰੀ ਸਿਫਤ ਉਸਤਤੀ ਤੇ ਅਰਦਾਸ ਜੋਦੜੀ ਕਰਾਂਗਾ। ਇਉਂ ਸਤਿਗੁਰਾਂ ਨੇ ਆਪਣੀ ਮਾਤਾ ਤਾਈਂ ਉਪਦੇਸ਼ ਦੇ ਕੇ ਲਿਵ ਲਗਾ ਦਿੱਤੀ ਸੀ। ਵਾਹਿਗੁਰੂ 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 Waheguru Waheguru Waheguru. Waheguru ji ਕਾ Khalsa, waheguru ਜੀ ਕੀ ਫਤਿਹ।